ਕੋਈ ਗੱਲ ਨਹੀਂ, ਰਾਹ ਤਾਂ ਛੱਡ ਦਿਓ, ਰਾਹ ਤਾਂ ਖੁੱਲਾ ਕਰ ਦਿਓ। ਕੀ ਆਏ ਮਾੜੇ ਪਾਸੇ ਤਾਂ ਹੋ ਜਾਓ। ਆ ਗਏ, ਉਹ ਪਾਸੇ ਹੋ ਜਾਓ ਬਈ, ਰਾਹ ਛੱਡ ਦਿਓ ਮਾੜਾ ਜਿਹਾ, ਉਹਨੇ ਘਰ ਜਾ ਕੇ
ਅਹ ਦੁੱਧ ਲੈਣ ਆਇਆ ਸੀਗਾ ਦੁਕਾਨ ਦੇ ਉੱਪਰ ਤੇ ਤਕਰੀਬਨ ਸਾਢੇ ਛੇ ਦੇ ਕਰੀਬ ਟਾਈਮ ਸੀਗਾ। ਇੱਕ ਬ- ਮੋਟਰਸਾਈਕਲ ਤੇ ਸਵਾਰ ਵਿਅਕਤੀ ਸੀਗਾ, ਉਹਦੇ ਕੋਲ ਰਾਈਫਲ ਸੀਗੀ ਬਾਰਾਂ ਬੋਰ I think, ਤੇ ਉਹਦੇ ਨਾਲ ਇਹਨੇ ਅਹ, ਪਿੱਛੋਂ ਦੀ ਇਹਨੂੰ ਫਾਇਰ ਕੀਤਾ, ਦੋ ਫਾਇਰ ਕੀਤੇ ਸੀਗੇ ਤੇ ਫਾਇਰ ਕਰਨ ਦੇ ਨਾਲ ਜਿਹੜਾ ਹੈਗਾ ਇਹਦੀ ਜਿਹੜੀ ਇਥੋਂ ਸਿਵਲ ਹਸਪੀਟਲ ਰੈਫਰ ਕੀਤਾ ਸੀਗਾ, ਜਿੱਥੇ I think ਉਹਦੀ ਡੈਥ ਹੋ ਗਈ ਬੰਦੇ ਦੀ। ਇਹ ਬੰਦਾ, ਹਾਂਜੀ ਜੀ, ਬੰਦੇ ਮੋ- ਮੋਟਰਸਾਈਕਲ ਤੇ ਆਇਆ ਸੀਗਾ, ਦੋ ਪੱਚੀ ਛੱਬੀ ਸਾਲ ਦਾ ਮੁੰਡਾ ਹੈਗਾ। ਤੇ ਉਹਦੇ ਵਿੱਚ ਅਸੀਂ ਅਹ, ਸਾਡੇ ਕੋਲ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਵਿੱਚ ਕੁਝ ਕਲੂਜ਼ ਹੈਗੇ ਨੇ ਉਸ ਪਰਸਨਲ ਐਨਮਿਟੀ ਰਿਗਾਰਡਿੰਗ, ਉਸ ਤੇ ਵਰਕ ਕਰ ਰਹੇ ਹਾਂ, ਜਲਦੀ ਅਸੀਂ ਇਸ ਨੂੰ ਟ੍ਰੇਸ ਕਰ ਲਵਾਂਗੇ।
ਸਰ, ਰੋਜ਼ ਦੀ ਤਰ੍ਹਾਂ ਦੁੱਧ ਲੈਣ ਆਉਂਦੇ ਸੀਗੇ ਜਿਹੜੇ ਵਿਅਕਤੀ ਦੇ ਗੋਲੀ ਲੱਗੀ?
ਸਰ, ਪਤਾ ਲੱਗਿਆ ਜੀ ਡੈਥ?
ਹਾਂ, ਇੱਥੇ ਰੂਟੀਨ ਵਾਈਜ਼ ਹੀ ਆਉਂਦੇ ਸੀ ਦਿੱਲੀ ਇੱਥੇ, ਕਿਉਂਕਿ ਇੱਥੇ ਲੋਕੈਲਿਟੀ ਦੇ ਵਿੱਚ ਰਹਿੰਦੇ ਨੇ। ਤੇ ਜਿਹੜਾ ਬੰਦਾ ਸੀਗਾ ਉਹਨੂੰ ਜਿੱਦਾਂ ਉਹਦੀ ਆਇਡੈਂਟੀਫਿਕੇਸ਼ਨ ਸੀਗੀ ਵੀ ਫਲਾਂ ਬੰਦਾ ਆਊਗਾ, ਤੋਂ ਮੋਟਰਸਾਈਕਲ ਲਗਾ ਕੇ ਉਹਦੀ ਉਹਦੇ ਪਿੱਛੇ ਪਿੱਛੇ ਆ ਰਿਹਾ ਸੀਗਾ, ਮੋਟਰਸਾਈਕਲ ਲਗਾ ਕੇ ਉਹਨੇ ਫਾਇਰ ਕਰਕੇ ਨਾਲ ਦੀ ਨਾਲ ਚਲਾ ਗਿਆ। ਇੱਕ ਬੰਦਾ, ਇੱਕ ਹੀ ਬੰਦਾ, ਤੇ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ।
ਨਾਮ ਨਾਮ ਕੀ ਹੈ ਇਹਨਾਂ ਦਾ, ਉਮਰ ਕਿੰਨੀ ਹੈਗੀ ਜੀ?
ਇਹ ਓਮ ਪ੍ਰਕਾਸ਼ ਹੈ, ਰਿਟਾਇਰਡ ਪੁਲਿਸ ਮੁਲਾਜ਼ਮ ਨੇ ਸਰ।
ਕੈਨੇਡਾ ਦੇ ਪਰਿਵਾਰ ਹੈ ਬੱਚੇ?
ਨਹੀਂ, ਬਾਕੀ ਪੁਲਿਸ ਪਰਿਵਾਰ ਬਾਰੇ ਜਿਹੜਾ ਹੈਗਾ, ਕੁਝ ਪਰਿਵਾਰ ਦਾ ਕੈਨੇਡਾ ਰਹਿੰਦਾ, ਕੁਝ ਜ਼ਿਲ੍ਹਾ ਫਰੀਦਕੋਟ ਵੀ ਰਹਿੰਦਾ।
ਹਾਲਾਤ ਕਿਸ ਤਰ੍ਹਾਂ ਦੇ ਸਰ?
I think ਉਹਦੀ ਅਹ, ਇਹ ਐਕਸਪਾਇਰਡ।
ਸਰ, ਕਿੰਨੇ ਫਾਇਰ ਹੋਏ ਜੀ?
ਦੋ ਫਾਇਰ ਕੀਤੇ ਉਹਨਾਂ ਨੇ।
ਕਿੱਧਰੋਂ ਆਇਆ ਸੀ, ਕਿੱਧਰ ਭੱਜਿਆ ਜੀ ਉਹ?
ਉਹ ਅਹ, ਸ਼ਹਿਰ ਦੇ ਵਿੱਚੋਂ ਜਿਵੇਂ ਅਹ, ਗਲੀਆਂ ਦੇ ਵਿੱਚੋਂ ਹੀ ਆਇਆ ਸੀਗਾ ਤੇ ਵਾਪਸੀ ਜਿਹੜੀ ਹੈਗੀ ਆ ਆਊਟ ਆਫ ਸ਼ਹਿਰ ਵਾਸਤੇ ਉਹਨੇ ਅਹ, ਰਸਤਾ ਜਿਹੜਾ ਲਿਆ ਸੀਗਾ। ਅਸੀਂ ਵੱਖ-ਵੱਖ ਟੀਮਾਂ ਲਗਾ ਦਿੱਤੀਆਂ ਨੇ, ਜਲਦੀ ਵਰਕ ਕਰ ਰਹੇ ਹਾਂ ਉਹਨਾਂ ਦੇ ਤੇ।
ਕਿੰਨੀ ਹੋਈ ਰਿਟਾਇਰ ਹੋਈ ਨੂੰ ਕਰਦੇ
ਸਰ, ਜਿਸ ਤਰ੍ਹਾਂ ਤੇ
ਨਾ, ਉਹਦੇ ਬਾਰੇ I can't ਮੈਨੂੰ ਐਗਜ਼ੈਕਟ।
ਸਰ, ਵੈਪਨ ਦੀ ਗੱਲ ਕੀਤੀ ਜਾਵੇ, ਵੈਪਨ ਕਿਹੜਾ ਸੀ?
ਵੈਪਨ ਜਿਹੜਾ ਬਾ- ਜਿਹੜਾ ਬਾਰਾਂ ਬੋਰ ਲੱਗਦਾ ਉਹਦੇ ਚ, ਬਾਰਾਂ ਬੋਰ ਰਾਈਫਲ।
ਦੋ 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 ਫਾਇਰਿੰਗ ਦੱਸੇ ਜਾ ਰਹੇ ਸਰ, ਦੋਨੋਂ ਹੀ ਉਸ ਤੇ ਲੱਗੀ?
ਦੋ ਫਾਇਰ, ਦੋ ਫਾਇਰ ਕੀਤੇ ਨੇ। ਹਾਂ, ਦੋਨੋਂ ਵਾਸਤੇ ਲੱਗੇ।
ਸਰ, ਜਿਸ ਤਰ੍ਹਾਂ ਆਪਣਾ ਇੱਥੇ ਬੂਥ ਵੀ ਬਣਾਇਆ, ਪੋਲਿੰਗ ਬੂਥ ਵੀ ਬਣਾਇਆ, ਤੇ ਪੁਲਿਸ ਮੁਲਾਜ਼ਮ ਹੈ ਨਹੀਂ ਸੀ ਇੱਥੇ ਉਦੋਂ ਜਦੋਂ ਮੌਕੇ ਤੇ ਵਾਰਦਾਤ ਹੋਈ ਜੀ?
ਨਹੀਂ, ਇੱਥੇ ਬੂਥ ਤਾਂ ਨਹੀਂ ਹੈਗਾ ਜਿਹੜਾ ਜਿਸ ਹਾਂ, ਨਹੀਂ, ਉਹ ਟਾਵਰ ਦੇ ਉੱਤੇ ਹੈਗਾ, ਬਟ ਇਹ ਇਸ ਪੁਆਇੰਟ, ਜਿਸ ਪੁਆਇੰਟ ਤੇ ਖੜੇ, ਇੱਥੇ ਕੋਈ ਬੂਥ ਨਹੀਂ ਹੈਗਾ।
ਮੌਤ ਨੇ ਵੀ ਟਾਵਰ ਉੱਤੇ ਪਿਆ ਜੀ। ਫੜਿਆ ਜਾਊ ਜੀ ਉਹਦੀ ਦੋਸ਼ੀ ਜੀ?
Definitely will trace it and will nab the accused.
Bathinda ਦੇ ਵਿੱਚ ਵੱਡੀ ਘਟਨਾ ਹੋਈ ਆ। ਵੱਡੀ ਖਬਰ ਨਿਕਲ ਕੇ ਆ ਰਹੀ ਆ ਕਿ ਇੱਕ ਰਿਟਾਇਰਡ ASI, ਜਿਹੜਾ ਕਿ ਸੇਵਾ ਮੁਕਤ ASI ਸੀ, ਦੇਰ ਰਾਤ ਇੱਕ ਉਹਦੀਆਂ ਦੋ ਗੋਲੀਆਂ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਕਿ ਰਾਤ ਦੇ ਸਮੇਂ ਉਹ ਦੁਕਾਨ ਦੇ ਉੱਪਰ ਕੁਝ ਘਰ ਦਾ ਸਮਾਨ ਲੈਣ ਜਾ ਰਿਹਾ ਸੀ। ਜਿਸ ਵੇਲੇ ਉਹ ਦੁਕਾਨ ਤੋਂ ਵਾਪਸ ਆਉਣ ਲੱਗਾ, ਕੋਈ ਪਿੱਛੋਂ ਇੱਕ ਮੁੰਡਾ ਆਇਆ, ਜਿਹਦੀ ਕਿ ਹਜੇ ਭਾਲ ਜਾਰੀ ਆ, ਪੁਲਿਸ ਪਾਰਟੀ ਉਹਦੀ ਭਾਲ ਦੇ ਉੱਪਰ ਲੱਗੀਆਂ ਹੋਈਆਂ ਨੇ। ਇਹ ਇਕੱਲਾ ਹੀ ਸੇਵਾ ਮੁਕਤ ਜਿਹੜਾ ਅਧਿਕਾਰੀ ਸੀ Punjab police ਦਾ ASI, ਇਹ ਬਠਿੰਡਾ ਦੇ ਵਿੱਚ ਵੀ ਲੰਮੇ ਸਮੇਂ ਤੋਂ ਰਹਿ ਰਿਹਾ ਸੀ, ਬਠਿੰਡਾ ਦੇ ਵਿੱਚ ਹੀ ਰਿਹਾਇਸ਼ ਕੀਤੀ ਹੋਈ ਸੀ। ਦੇਰ ਰਾਤ ਇਹਦੀ ਦੋ ਗੋਲੀਆਂ ਮਾਰੀਆਂ। ਦੁਨਾਲੀ ਰਾਈਫਲ ਦੱਸੀ ਜਾ ਰਹੀ ਹੈ ਕਿ ਉਸ ਵਿਅਕਤੀ ਦੇ ਕੋਲ ਦੁਨਾਲੀ ਰਾਈਫਲ ਸੀ, ਜਿਹਦੀਆਂ ਦੋ ਗੋਲੀਆਂ ਜਦੋਂ ਇਹ ਐਸਆਈ ਨੂੰ ਲੱਗੀਆਂ ਤਾਂ ਮੌਕੇ ਦੇ ਉੱਤੇ ਹੀ ਇਹਦੀ ਮੌਤ ਹੋ ਗਈ। ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮੌਕੇ ਦੇ ਉੱਪਰ ਲੋਕ ਇਕੱਠੇ ਹੋਏ ਹੋਏ ਆ ਤੇ ਇਹਨੂੰ ਜੇਰੇ ਇਲਾਜ ਹਸਪਤਾਲ ਦੇ ਵੱਲ ਵੀ ਲਿਜਾਣ ਦੇ ਵਿੱਚ ਕੋਸ਼ਿਸ਼ਾਂ ਕਰ ਰਹੇ ਆ, ਪਰ ਉਸ ਤੋਂ ਪਹਿਲਾਂ ਹੀ ਦੋ ਫਾਇਰ ਉਹਦੇ ਲੱਗੇ, ਜਿਸ ਕਾਰਨ ਇਹ ਸੇਵਾ ਮੁਕਤ ਐਸਆਈ ਦੀ ਮੌਤ ਹੋ ਗਈ। ਬੜੀਆਂ ਘਟਨਾਵਾਂ ਆਪਾਂ ਦੇਖਦੇ ਰਹਿੰਦੇ ਆ ਕਿ ਰੋਜ਼ ਕਿਤੇ ਨਾ ਕਿਤੇ ਕੋਈ ਘਟਨਾ ਹੋ ਰਹੀ ਆ। ਹੁਣ ਪੰਜਾਬ ਦੇ ਲਾਅ ਐਂਡ ਆਰਡਰ ਦੀ ਗੱਲ ਕਰਦੇ ਆ ਤੇ ਕਿੱਥੇ ਆ? ਅੱਜ ਤਾਂ ਪੁਲਿਸ ਚੌਂਕੀਆਂ ਦੇ ਉੱਤੇ, ਪੁਲਿਸ ਮੁਲਾਜ਼ਮਾਂ ਦੇ ਉੱਤੇ ਵੀ ਅਟੈਕ ਹੋਣ ਲੱਗੇ, ਕਿਤੇ ਬੰਬਾਂ ਨਾਲ, ਕਿਤੇ ਪਿਸਟਲਾਂ ਨਾਲ, ਕਿਤੇ ਆਰਪੀਜੀ ਅਟੈਕ। ਤੇ ਹੁਣ ਲਾਅ ਐਂਡ ਆਰਡਰ ਕਿੱਥੇ ਆ? ਕਿੱਥੇ ਆ ਉਹ ਅਮਨ ਚੈਨ ਸ਼ਾਂਤੀ ਦਾ ਪੰਜਾਬ, ਜਿਹੜੇ ਕਹਿੰਦੇ ਸੀ ਪੰਜਾਬ ਨੂੰ ਪੰਜਾਬ ਬਣਾਵਾਂਗੇ? ਜੇ ਤੁਸੀਂ ਅਮਨ ਚੈਨ ਸ਼ਾਂਤੀ ਦੀ ਵਿਵਸਥਾ ਨਹੀਂ ਕਰ ਸਕਦੇ ਤਾਂ ਫਿਰ ਤੁਹਾਨੂੰ ਇਹੋ ਜਿਹੇ ਅਹੁਦਿਆਂ ਤੋਂ ਅਸਤੀਫੇ ਲੈਣੇ ਚਾਹੀਦੇ ਆ, ਚਾਹੇ ਉਹ ਪੁਲਿਸ ਦੇ ਵੱਡੇ ਅਧਿਕਾਰੀ ਹੋਣ, ਚਾਹੇ ਉਹ ਕੋਈ ਐਮਐਲਏ, ਐਮਪੀ ਜਾਂ ਕੋਈ ਹੋਰ ਕਿਸੇ ਪੋਲੀਟੀਸ਼ੀਅਨ ਲੀਡਰ ਹੋਣ, ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਹੋਣ। ਕਿਉਂਕਿ ਬਠਿੰਡੇ ਦੇ ਵਿੱਚ ਕੀ ਆ, ਇੱਕ ਤਾਂ ਪਹਿਲਾਂ ਹੀ ਮੈਂ ਤੁਹਾਨੂੰ ਵੱਡੀ ਖਬਰ ਇਹਦੇ ਨਾਲ ਹੀ ਹੋਰ ਦੱਸ ਦਿੰਨਾ, ਪੂਰੇ ਦਾ ਪੂਰਾ ਪੰਜਾਬ ਆ ਜਿਹੜਾ ਉਹ ਹਾਈ ਅਲਰਟ ਤੇ ਆ। ਐਨਆਈਏ ਵੱਲੋਂ ਸਪੈਸ਼ਲ ਤੌਰ ਤੇ Punjab police ਦੇ ਜਿਹੜੇ ਡੀਜੀਪੀ ਸਾਹਿਬਾਨ ਆ ਜਾਂ ਐਸਐਸਪੀ ਸਾਹਿਬਾਨ ਆ, ਉਹਨਾਂ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਕਿ ਪੰਜਾਬ ਦੇ ਜਿੰਨੇ ਪੁਲਿਸ ਸਟੇਸ਼ਨ ਆ ਉਹ ਸਾਰੇ ਹਾਈ ਅਲਰਟ ਦੇ ਉੱਪਰ ਆ, ਕਿ ਕਿਤੇ ਵੀ ਕੋਈ ਵੱਡਾ ਬੰਬ ਬਲਾਸਟ ਜਾਂ ਅੱਤਵਾਦੀ ਗਤੀਵਿਧੀਆਂ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦੀਆਂ।